ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਾਂ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਸੁੱਖ ਪ੍ਰਾਪਤ ਹੁੰਦੇ ਹਨ, ਜਿਸ ਬਾਣੀ ਦਾ ਜਪ ਜਾਪ ਕਰਕੇ ਖਾਲਸਾ ਜੀ ਕਲਿਆਣ ਹੁੰਦੀ ਹੈ। ਸੋ ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਹੜੇ ਸਤਿਗੁਰੂ ਜੀ ਮਹਾਰਾਜ ਨੇ ਸਾਨੂੰ ਖਾਲਸਾ ਜੀ ਬਹੁਤ ਅਮੋਲਕ ਖਜ਼ਾਨਾ ਬਾਣੀ ਬਖਸ਼ੀ ਹੈ, ਨਾਮ ਬਖਸ਼ਿਆ ਹੈ, ਜਿਸ ਨਾਮ ਦੀ ਤਾਕਤ ਦੇ ਨਾਲ ਸਰੀਰ ਦੇ ਗੁੱਝੇ ਭੇਦਾਂ ਦਾ ਪਤਾ ਲੱਗਦਾ ਹੈ, ਮਨ ਨੂੰ ਨਿਰਮਲ ਕਰਨ ਦਾ ਢੰਗ ਪਤਾ ਲੱਗਦਾ ਹੈ। ਜਿਸ ਬਾਣੀ ਦੇ ਜਾਪ ਨਾਲ, ਜਿਸ ਨਾਮ ਦੇ ਜਾਪ ਨਾਲ ਖਾਲਸਾ ਜੀ ਲੋਕ ਪਰਲੋਕ ਵਿੱਚ ਜੋ ਕੁਝ ਵਰਤ ਰਿਹਾ ਹੈ ਉਹਦੇ ਬਾਰੇ ਸੋਝੀ ਆਉਂਦੀ ਹੈ। ਸੋ ਇਸ ਕਰਕੇ ਗੁਰੂ ਸਾਹਿਬ ਜੀ ਮਹਾਰਾਜ ਨੇ ਇਹ ਸ੍ਰਿਸ਼ਟੀ ਦਾ ਭਲਾ ਕਰਨ ਵਾਸਤੇ ਬਾਣੀ ਰਚੀ ਹੈ। ਸੋ ਗੁਰਮੁਖੋ, ਜਿਹੜਾ ਇਸ ਬਾਣੀ ਦੇ ਨਾਲ ਜੁੜਦਾ, ਉਹਦੇ ਮਹਾਰਾਜ ਪਾਪ ਨਾਸ ਕਰ ਦਿੰਦੇ ਹਨ, ਕੱਟ ਦਿੰਦੇ ਹਨ। ਸੋ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਬੰਦੇ ਨੇ, ਹੁਣ ਮੰਨ ਲਓ ਆਪਾਂ ਸਾਰਾ ਦਿਨ ਖਾਲਸਾ ਜੀ ਘੁੰਮਦੇ ਫਿਰਦੇ ਹਾਂ, ਸਾਰਾ ਜੀਵਨ ਘੁੰਮਦੇ ਫਿਰਦੇ ਹਾਂ, ਕਿੰਨੇ ਕਾਰਜ ਕਰਦੇ ਹਾਂ, ਪਰ ਮਹਾਰਾਜ ਕਹਿੰਦੇ ਜਿਹੜਾ ਮਨੁੱਖ ਅੰਮ੍ਰਿਤ ਵੇਲੇ ਤੇ ਸੰਧਿਆ ਵੇਲੇ ਸਤਿਗੁਰੂ ਜੀ ਦੀ ਬਾਣੀ ਦਾ ਜਪ ਜਾਪ ਕਰੇ ਜਾਂ ਸਿਮਰਨ ਅਭਿਆਸ ਕਰੇ, ਮਹਾਰਾਜ ਕਹਿੰਦੇ ਉਹਦਾ ਸਾਰਾ ਹੀ ਜੀਵਨ ਜਿਹੜਾ ਹੈ ਉਹਨੇ ਬਤੀਤ ਕੀਤਾ, ਸਾਰਾ ਹੀ ਪਰਮੇਸ਼ਰ ਦੇ ਦਰ ਕਬੂਲ ਹੋ ਜਾਂਦਾ ਹੈ। ਨਹੀਂ ਤੇ ਖਾਲਸਾ ਜੀ ਮਨੁੱਖ ਦਾ ਉਹੀ ਸਮਾਂ ਲੇਖੇ ਵਿੱਚ ਲੱਗਦਾ ਜਦੋਂ ਉਹ ਨਾਮ ਜਪਦਾ, ਜਦੋਂ ਉਹ ਬਾਣੀ ਪੜ੍ਹਦਾ, ਜਦੋਂ ਉਹ ਸਤਸੰਗਤ ਕਰਦਾ ਹੈ। ਉਹ ਜਿਹੜਾ ਵੇਲਾ ਹੈ ਜਦੋਂ ਗੁਰੂ ਕੀਆਂ ਬਾਤਾਂ ਸੁਣਦਾ ਹੈ, ਸੁਣਾਉਂਦਾ ਹੈ, ਉਹ ਵੇਲਾ ਉਹਦਾ ਗਿਣਿਆ ਜਾਂਦਾ ਹੈ, ਬਾਕੀ ਵੇਲਾ ਵਿਅਰਥ ਮੰਨਿਆ ਜਾਂਦਾ ਹੈ। ਪਰ ਜਿਹੜਾ ਗੁਰਮੁਖ ਖਾਲਸਾ ਜੀ ਅੰਮ੍ਰਿਤ ਵੇਲੇ ਪਿਛਲ ਰਾਤ ਜਾਗ ਕੇ ਮਹਾਰਾਜ ਨੂੰ ਧਿਆਉਂਦਾ ਹੈ, ਗਾਉਂਦਾ ਹੈ, ਮਹਾਰਾਜ ਕਹਿੰਦੇ ਉਹਦਾ ਜਿਹੜਾ ਸਾਰਾ ਜੀਵਨ ਹੈ ਉਹ ਪ੍ਰਵਾਨ ਮੰਨਿਆ ਜਾਂਦਾ ਹੈ। ਮਹਾਰਾਜ ਦੇ ਬਚਨ ਹਨ ਖਾਲਸਾ ਜੀ ਬਾਣੀ ਅੰਦਰ। ਮਹਾਰਾਜ ਕਹਿੰਦੇ ਜੀਵਨ ਮਰਨ ਜਨਮ ਪਰਵਾਨ। ਕਹਿੰਦੇ ਉਸ ਮਨੁੱਖ ਦਾ ਜਨਮ ਤੋਂ ਲੈ ਕੇ ਮੌਤ ਤੱਕ ਦਾ ਜਿੰਨਾ ਵੀ ਸਾਰਾ ਜੀਵਨ ਹੈ, ਜਿੰਨਾ ਵੀ ਸਾਰਾ ਸਫ਼ਰ ਹੈ, ਮਹਾਰਾਜ ਕਹਿੰਦੇ ਉਹ ਪ੍ਰਵਾਨ ਹੋ ਜਾਂਦਾ ਹੈ। ਕਿਉਂ ਹੁੰਦਾ ਹੈ ਪ੍ਰਵਾਨ? ਉਸ ਮਨੁੱਖ ਨੇ ਕੀ ਕੀਤਾ ਕਿ ਰੱਬ ਜੀ ਨੇ ਉਹਦਾ ਸਾਰਾ ਜਿਹੜਾ ਜੀਵਨ ਹੈ ਪ੍ਰਵਾਨ ਕਰ ਲਿਆ। ਜਾ ਕੈ ਹਿਰਦੈ ਵਸੈ ਭਗਵਾਨ। ਪਰ ਜਿਹਦੇ ਹਿਰਦੇ ਵਿੱਚ ਭਗਵਾਨ ਵਸਦਾ ਹੋਵੇ, ਉਹਦਾ ਸਾਰੇ ਦਾ ਸਾਰਾ ਜੀਵਨ ਖਾਲਸਾ ਜੀ ਕਬੂਲ ਹੋ ਜਾਂਦਾ ਹੈ। ਸੋ ਆਪਣੇ ਹਿਰਦੇ ਵਿੱਚ ਵਾਹਿਗੁਰੂ ਜੀ ਦੀ ਯਾਦ ਵਸਾਈਏ।
ਵਾਹਿਗੁਰੂ ਜੀ ਨਾਲ ਪ੍ਰੇਮ ਕਰੀਏ, ਫਿਰ ਖਾਲਸਾ ਜੀ ਸਾਡਾ ਵੀ ਜਿਹੜਾ ਜੀਵਨ ਹੈ ਪ੍ਰਵਾਨ ਗਿਣਿਆ ਜਾਵੇਗਾ। ਸੋ ਗੁਰੂ ਮਹਾਰਾਜ ਕਹਿੰਦੇ ਹਨ, ਉਹੀ ਮਨੁੱਖ ਸ਼ੁੱਧ ਜੀਵਨ ਵਾਲੇ ਹਨ, ਸੱਚੇ ਜੀਵਨ ਵਾਲੇ ਬਣਦੇ ਹਨ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੀ ਧੂੜ ਨੂੰ ਪ੍ਰਾਪਤ ਕੀਤਾ ਹੈ, ਜਿਨ੍ਹਾਂ ਨੇ ਸਾਧਾਂ ਦੀ ਸੰਗਤ ਦੀ ਧੂੜ ਨੂੰ ਪ੍ਰਾਪਤ ਕੀਤਾ ਹੈ। ਕਹੋ ਨਾਨਕ ਸੇਈ ਜਨ ਪੂਰੇ, ਜਿਨ੍ਹਾਂ ਪ੍ਰਾਪਤ ਸਾਧੂ ਧੂਰੇ। ਜਿਨ੍ਹਾਂ ਨੂੰ ਖਾਲਸਾ ਜੀ ਸਾਧੂਆਂ ਦੀ ਸੰਗਤ ਦੀ, ਗੁਰਸਿੱਖਾਂ ਦੀ ਧੂੜ ਮਿਲਦੀ ਹੈ, ਉਹਨਾਂ ਦਾ ਜਿਹੜਾ ਹੈ ਜੀਵਨ ਉੱਚਾ ਸੁੱਚਾ ਹੈ। ਖਾਲਸਾ ਜੀ ਸ਼ੁੱਧ ਜੀਵਨ ਵਾਲੇ, ਸਾਰਿਆਂ ਗੁਣਾਂ ਵਾਲੇ ਹਨ। ਇਸ ਕਰਕੇ ਮਹਾਰਾਜ ਜੀ ਸਾਨੂੰ ਜੋ ਜੋ ਸੋਝੀ ਬਖਸ਼ਦੇ ਆ ਖਾਲਸਾ ਜੀ, ਉਹ ਸਾਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨੀ ਚਾਹੀਦੀ ਹੈ। ਸੋ ਗੁਰੂ ਕੇ ਸਿੱਖੋ, ਬਾਣੀ ਪੜ੍ਹੋ, ਨਾਮ ਜਪੋ। ਜਿਵੇਂ ਸਤਿਗੁਰਾਂ ਨੇ ਬਚਨ ਕੀਤਾ ਹੈ ਕਿ 24 ਘੰਟਿਆਂ ਦੇ ਵਿੱਚੋਂ 10ਵਾਂ ਹਿੱਸਾ ਭਾਵ 2.5 ਘੰਟੇ ਜਿਹੜੇ ਵਾਹਿਗੁਰੂ ਜੀ ਨੂੰ ਦੇਣੇ ਸਾਨੂੰ ਹੁਕਮ ਹੈ। ਤੇ ਕਈ ਕਹਿੰਦੇ ਹੁਣ 2.5 ਘੰਟੇ ਕਿਵੇਂ ਪੂਰੇ ਕਰੀਏ? ਜਿਵੇਂ ਖਾਲਸਾ ਜੀ ਸਵੇਰੇ ਤੁਸੀਂ ਅੰਮ੍ਰਿਤ ਵੇਲੇ ਜਾਗੇ, ਤੁਸੀਂ 20 ਮਿੰਟ ਮੂਲ ਮੰਤਰ ਦਾ ਜਾਪ ਕੀਤਾ ਤੇ 20 ਮਿੰਟ ਖਾਲਸਾ ਜੀ ਤੁਸੀਂ ਗੁਰ ਮੰਤਰ ਦਾ ਜਾਪ ਕੀਤਾ। ਫਿਰ ਉਸ ਤੋਂ ਬਾਅਦ ਪਾਠ ਕੀਤੇ, ਪੰਜ ਬਾਣੀਆਂ ਪੜ੍ਹੀਆਂ, 1.5 ਘੰਟਾ ਬਤੀਤ ਹੋ ਗਿਆ। 1.5 ਘੰਟਾ ਦੇ ਖਾਲਸਾ ਜੀ ਉਹ ਮੰਨਿਆ ਗਿਆ। ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਤੁਸੀਂ ਰਹਿਰਾਸ ਸਾਹਿਬ ਦਾ ਪਾਠ ਕਰਦੇ ਹੋ, ਕੀਰਤਨ ਸੋਹਿਲਾ ਸਾਹਿਬ ਦਾ ਪਾਠ ਕਰਦੇ ਹੋ, ਆਰਤੀ ਆਰਤੇ ਦਾ ਪਾਠ ਕਰਦੇ ਹੋ, 1 ਘੰਟਾ ਲਗਭਗ ਤੁਹਾਨੂੰ ਉਹ ਲੱਗ ਜਾਣਾ। 2.5 ਘੰਟੇ ਇਹ ਹੋ ਗਏ। ਇਹ 2.5 ਘੰਟੇ ਤੁਹਾਡੇ ਕਿਸੇ ਹਿੱਸੇ ਵੀ ਪ੍ਰਵਾਨ ਨਹੀਂ। ਤੁਸੀਂ ਇਹ ਨਹੀਂ ਮੰਨਣਾ ਵੀ ਮੈਂ ਪਾਠ ਕਰਤਾ ਤੇ ਮਹਾਰਾਜ ਦੀਆਂ ਖੁਸ਼ੀਆਂ ਲੈ ਲਈਆਂ, ਨਹੀਂ। ਇਹ ਤੇ ਅਸੀਂ ਗੁਰੂ ਨੂੰ ਦਸਵੰਧ ਦਿੱਤਾ ਹੈ। ਇਹ ਤੇ 24 ਘੰਟਿਆਂ ਨੂੰ ਬਤੀਤ ਕਰਨ ਵਾਸਤੇ 2.5 ਘੰਟੇ ਮਹਾਰਾਜ ਦੀ ਸ਼ਰਨ ਵਿੱਚ ਦੇ ਦਿੱਤੇ ਹਨ, ਸਤਿਗੁਰਾਂ ਨੂੰ ਦੇ ਦਿੱਤੇ ਹਨ। ਹੁਣ ਖਾਲਸਾ ਜੀ ਇਹਨਾਂ 2.5 ਘੰਟਿਆਂ ਤੋਂ ਬਾਅਦ ਵਿੱਚ ਜੋ ਤੁਸੀਂ ਕਰਦੇ ਹੋ, 10 ਮਿੰਟ, 20 ਮਿੰਟ, 50 ਮਿੰਟ, ਅੱਧਾ ਘੰਟਾ, ਘੰਟਾ, 2 ਘੰਟੇ ਜਿਹੜਾ ਤੁਸੀਂ ਜਪ ਜਾਪ ਕਰਦੇ ਹੋ, ਉਹ ਤੁਹਾਡੀ ਬੰਦਗੀ ਬਣਦਾ ਹੈ। ਇਹ ਕਿਤੇ ਗਲਤ ਆਪਾਂ ਕਿਸੇ ਦਿਨ ਬਣਾਵਾਂਗੇ ਖਾਲਸਾ ਜੀ, ਇਹਦੇ ਉੱਤੇ ਵੀਡੀਓ ਜ਼ਰੂਰ ਬਣਾਵਾਂਗੇ, ਮਹਾਰਾਜ ਕਿਰਪਾ ਕਰਨ। ਆਪਾਂ ਵਹਿਮ ਵਿੱਚ ਪੈ ਜਾਂਦੇ ਹਾਂ ਕਿ ਸਵੇਰੇ ਮੈਂ ਦੋ ਪਾਠ ਕੀਤੇ ਤੇ ਮੈਂ ਰੱਬ ਦਾ ਬੜਾ ਜਪ ਜਾਪ ਕਰ ਲਿਆ। ਜਿੰਨਾ ਚਿਰ ਤੁਸੀਂ 2.5 ਘੰਟੇ ਰੱਬ ਨੂੰ ਨਹੀਂ ਦਿੰਦੇ, ਉਸ ਤੋਂ ਬਾਅਦ ਜਿਹੜਾ ਜਪ ਜਾਪ ਕਰਦੇ ਹੋ ਉਹ ਤੁਹਾਡੀ ਭਗਤੀ ਬਣਦਾ, ਉਹਨੇ ਤੁਹਾਡੇ ਅੱਗੇ ਕਰਮਾਂ 'ਚ ਜਾ ਕੇ ਕੰਮ ਆਉਣਾ। ਪਰ ਜੇ ਤੁਸੀਂ ਕਹੋ 2.5 ਘੰਟੇ ਉਹ ਖਾਲਸਾ ਜੀ ਰੱਬ ਦੇ ਹਨ। ਮੈਂ ਛੋਟੀ ਜਿਹੀ ਉਦਾਹਰਨ ਦੇ ਕੇ ਆਪ ਜੀ ਨੂੰ ਸਮਝਾਵਾਂ। ਜਿਵੇਂ ਆਪਾਂ ਕਿਸੇ ਬੰਦੇ ਕੋਲੋਂ ਖਾਲਸਾ ਜੀ ਵਿਆਜੀ ਪੈਸੇ ਲੈ ਲਈਏ, ਆਪਾਂ ਕਿਸੇ ਕੋਲੋਂ ਲੱਖ ਰੁਪਈਆ ਲੈ ਲਿਆ ਵਿਆਜੀ, ਤੇ ਖਾਲਸਾ ਜੀ ਉਹਦੇ ਨਾਲ ਅਸੀਂ ਗੱਲ ਕਰ ਲਈ ਵੀ ਅਸੀਂ ਤੈਨੂੰ ਵਿਆਜ ਜਿਹੜਾ ਹੈ ਰੋਜ਼ ਦੀ ਰੋਜ਼ ਦੇਵਾਂਗੇ। ਹੁਣ 1 ਲੱਖ ਦਾ ਵਿਆਜ ਮੰਨ ਕੇ ਚੱਲੋ, ਤੁਸੀਂ ਮੰਨ ਲਓ 1000 ਰੁਪਈਆ ਇੱਕ ਦਿਨ ਦਾ।
ਤੇ ਆਪਾਂ ਉਹਨੂੰ 1000 ਰੁਪਈਆ ਕਮਾ ਕੇ ਉਸ ਬੰਦੇ ਨੂੰ ਮੋੜਦੇ ਹਾਂ ਰੋਜ਼, 1000 ਰੁਪਈਆ ਮੋੜਦੇ ਹਾਂ ਰੋਜ਼। ਤੇ ਖਾਲਸਾ ਜੀ ਇੱਕ ਮਹੀਨੇ ਬਾਅਦ ਹਜ਼ਾਰ ਹਜ਼ਾਰ ਕਰਕੇ ਭਾਵ 30,000 ਰੁਪਈਆ ਮੋੜਤਾ। ਹੁਣ ਆਪਾਂ ਉਹ ਬੰਦੇ ਨੂੰ ਆਖੀਏ ਵੀ ਤੈਨੂੰ ਅਸੀਂ 70 ਹੀ ਦੇਣਾ ਵਾ, 30 ਤੇ ਤੈਨੂੰ ਦੇਤਾ, ਤੇ ਉਹ ਗੱਲ ਨਹੀਂ ਨਾ ਬਣਦੀ। ਖਾਲਸਾ ਜੀ ਮੂਲ ਤੇ ਖਲੋਤਾ, ਆਪਾਂ ਤੇ ਰੋਜ਼ ਦਾ ਵਿਆਜ ਦੇਣ ਡਏ ਹਾਂ। ਵਿਆਜ ਕਿਸੇ ਹਿੱਸੇ ਵੀ ਗਿਣਿਆ ਨਹੀਂ ਜਾਣਾ। ਜਿੱਦਾਂ ਉਹ ਲੱਖ ਰੁਪਈਆ ਤੁਸੀਂ ਲਿਆ, ਉਹ ਲੱਖ ਦਾ ਲੱਖ ਖਲੋਤਾ ਹੈ, ਉਹ ਤੁਹਾਨੂੰ ਦੇਣਾ ਪੈਣਾ। ਪਰ ਜਿਹੜਾ ਤੁਸੀਂ ਰੋਜ਼ ਦਾ 1000 ਦੇ ਰਹੇ ਹੋ, ਉਦਾਹਰਨ ਹੈ, 1000 ਬਣਦਾ ਤਾਂ ਨਹੀਂ ਲੱਖ ਦਾ ਵਿਆਜ, ਉਦਾਹਰਨ ਦਿੱਤੀ ਹੈ ਕਿ ਮੰਨ ਲਓ ਰੋਜ਼ ਦਾ 1000 ਰੁਪਈਆ ਉਹਦਾ ਵਿਆਜ ਬਣੇ ਤੇ ਆਪਾਂ ਰੋਜ਼-ਰੋਜ਼ ਉਹਨੂੰ ਦੇਈ ਜਾਈਏ ਬੰਦੇ ਨੂੰ, ਤੇ ਫਿਰ ਆਪਾਂ ਮਹੀਨੇ ਬਾਅਦ ਉਹਨੂੰ ਆਖੀਏ ਵੀ ਅਸੀਂ ਤੈਨੂੰ ਇੰਨੇ ਪੈਸੇ ਦੇ ਤੇ ਹੁਣ 70 ਹੀ ਪਿੱਛੇ ਰਹਿ ਗਿਆ। ਤੇ ਖਾਲਸਾ ਜੀ ਉਹ ਆਖੇਗਾ ਕਿੱਦਾਂ 70 ਰਹਿ ਗਿਆ, ਇਹ ਤੇ ਤੂੰ ਮੈਨੂੰ ਵਿਆਜ ਦੇਣ ਡਿਆ, ਮੇਰਾ ਤੇ ਮੂਲ ਖਲੋਤਾ। ਇਸੇ ਪ੍ਰਕਾਰ ਅਸੀਂ ਆ ਜਿਹੜੇ 5, 7, 10 ਪਾਠ ਕਰਦੇ ਆ ਨਾ ਦਿਨ ਵਿੱਚ, ਇਹ ਰੱਬ ਨੂੰ ਵਿਆਜ ਦੇ ਰਹੇ ਆ, ਤੇ ਵਿਆਜ ਕਿਸੇ ਅਰਥ ਵੀ ਮੰਨਿਆ ਨਹੀਂ ਜਾਂਦਾ। ਮੰਨਿਆ ਜਾਣਾ ਜਦੋਂ ਤੁਸੀਂ ਮੂਲ ਲਾਹੋਗੇ। 50,000 ਰੁਪਈਆ ਮੰਨ ਲਓ ਤੁਸੀਂ ਉਹਨੂੰ ਇਕੱਠਾ ਦੇਤਾ ਵੀ ਆਹ ਮੂਲ ਕੱਟ ਲਾ, ਕੱਟਿਆ ਗਿਆ, ਪਿੱਛੇ 50 ਰਹਿ ਜਾਣਾ। ਇੱਦਾਂ ਖਾਲਸਾ ਜੀ ਭਗਤੀ ਸਾਡੀ ਇਕੱਠੀ ਹੁੰਦੀ ਹੈ, ਇਕੱਤਰ ਹੁੰਦੀ ਹੈ। 2.5 ਘੰਟਿਆਂ ਵਿੱਚ ਕੀਤਾ ਹੋਇਆ ਜਪ ਤਪ ਉਹ ਤੇ ਵਾਹਿਗੁਰੂ ਜੀ ਨੂੰ ਦੇਣਾ ਨਾ, ਵਾਹਿਗੁਰੂ ਜੀ ਦਾ ਹੈ। ਇਸ ਕਰਕੇ ਗੁਰਮੁਖੋ ਇਹ ਚੀਜ਼ਾਂ ਸਾਨੂੰ ਧਿਆਨ ਵਿੱਚ ਲਿਆਉਣੀਆਂ ਪੈਣਗੀਆਂ। ਬਹੁਤ ਸਾਰੇ ਗੁਰਸਿੱਖ ਕਹਿੰਦੇ ਆ ਜੀ ਮਹਾਰਾਜ ਅਸੀਂ ਤੇ ਬੜਾ ਪਾਠ ਕਰਦੇ ਹਾਂ ਜੀ, ਅਸੀਂ ਤਾਂ ਸਵੇਰੇ 5 ਪਾਠ ਜਪਜੀ ਸਾਹਿਬ ਦੇ, 5 ਪਾਠ ਚੌਪਈ ਸਾਹਿਬ ਦੇ, ਕੋਈ ਕਹਿੰਦਾ 1 ਘੰਟਾ ਮੂਲ ਮੰਤਰ ਪੜ੍ਹਦਾ, ਕੋਈ ਕਹਿੰਦਾ ਮੈਂ ਕੁਛ ਕਰਦਾ। ਜਿੰਨਾ ਚਿਰ ਤੁਹਾਡੇ 2.5 ਘੰਟੇ ਨਹੀਂ ਪੂਰੇ ਹੁੰਦੇ ਸਿਮਰਨ ਅਭਿਆਸ ਦੇ ਵਿੱਚ, ਓਨਾ ਚਿਰ ਤੁਸੀਂ ਕੱਖ ਵੀ ਨਹੀਂ ਜੇ ਕਰ ਰਹੇ। ਗੁਰਮੁਖੋ ਇਸ ਕਰਕੇ ਕਹਿਣਾ ਕਿ ਸਵੇਰੇ ਅੰਮ੍ਰਿਤ ਵੇਲੇ 5 ਬਾਣੀਆਂ ਪਾਠ ਪੜ੍ਹੋ, ਉਹਦੇ ਨਾਲ ਤੁਹਾਡਾ 1 ਘੰਟਾ ਬਤੀਤ ਹੋਵੇਗਾ। ਫਿਰ ਉਸ ਤੋਂ ਬਾਅਦ ਤੁਸੀਂ 20 ਮਿੰਟ, ਅੱਧਾ 15 ਮਿੰਟ ਗੁਰ ਮੰਤਰ ਤੇ ਲਾਓ, 15 ਮਿੰਟ ਮੂਲ ਮੰਤਰ ਤੇ ਲਾਓ, ਅੱਧਾ ਘੰਟਾ ਉਹ ਹੋ ਗਿਆ, 1.5 ਘੰਟਾ ਚਲਾ ਗਿਆ, ਪਿੱਛੇ 1 ਘੰਟਾ ਬਾਕੀ ਹੈ। ਉਹਦੇ ਵਿੱਚ ਤੁਸੀਂ ਦੁਪਹਿਰ ਨੂੰ ਸੁਖਮਨੀ ਸਾਹਿਬ ਦਾ ਪਾਠ ਕਰ ਲਓ 1 ਘੰਟੇ ਵਿੱਚ, 2.5 ਘੰਟੇ ਸੰਪੂਰਨ ਹੋ ਗਏ। ਹੁਣ ਜਿਹੜਾ ਤੁਸੀਂ ਸ਼ਾਮਾਂ ਨੂੰ ਜਪ ਜਾਪ ਕਰੋਗੇ, ਰਹਿਰਾਸ ਸਾਹਿਬ ਕਰੋਗੇ, ਆਰਤੀ ਆਰਤਾ ਕਰੋਗੇ, ਕੋਈ ਸਿਮਰਨ ਕਰੋਗੇ, ਬ੍ਰਹਮ ਕਵਚ ਦਾ ਜਾਪ ਕਰੋਗੇ, ਕੋਈ ਹੁਣ ਜਿਹੜਾ ਵੱਧ ਤੋਂ ਵੱਧ ਢਾਈਆਂ ਤੋਂ ਵੱਧ ਕਰੋਗੇ, ਉਹ ਤੁਹਾਡੀ ਬੰਦਗੀ ਵਿੱਚ ਗਿਣਿਆ ਜਾਣਾ ਹੈ, ਉਹ ਤੁਹਾਡੀ ਭਗਤੀ ਹੈ, ਉਹਨੇ ਤੁਹਾਡੇ ਪਾਪਾਂ ਨੂੰ ਨਾਸ ਕਰਨਾ ਹੈ, ਉਹਨੇ ਤੁਹਾਡੀ ਦੇਹੀ ਨੂੰ ਆਰੋਗ ਕਰਨਾ ਹੈ, ਉਸ ਜਾਪ ਨੇ ਤੁਹਾਡਾ ਮਨ ਨਿਰਮਲ ਕਰਨਾ ਹੈ, ਉਸ ਜਾਪ ਨੇ ਤੁਹਾਡਾ ਮਨ ਬਾਣੀ ਵਿੱਚ ਲਾਉਣਾ ਹੈ, ਉਸ ਜਾਪ ਨੇ ਤੁਹਾਡੇ ਮਨ ਨੂੰ ਖੁਸ਼ੀ ਖੇੜਾ ਦੇਣਾ ਹੈ, ਉਦਾਸੀ ਦੂਰ ਕਰਨੀ ਹੈ, ਚਿੰਤਾ ਝੋਰਾ ਦੂਰ ਕਰਨਾ ਹੈ। ਹੁਣ ਇੱਥੋਂ ਤੁਸੀਂ ਸਮਝ ਲੈਣਾ ਵੀ ਇਹ ਕੀ ਕਹਾਣੀ ਹੈ, ਕਿੱਡੀ ਕਹਾਣੀ ਹੈ, ਕਿੱਧਰੋਂ ਘੁੰਮੀ ਹੈ। ਤੇ ਅਚਨਚੇਤ ਇਹ ਗੱਲਾਂ ਖਾਲਸਾ ਜੀ ਜੋ ਆਪ ਜੀ ਨੂੰ ਸੁਣਾ ਰਿਹਾ ਹਾਂ, ਅਚਨਚੇਤ ਮਹਾਰਾਜ ਦੀ ਕਿਰਪਾ ਨਾਲ ਉਤਰ ਰਹੀਆਂ। ਮੈਂ ਸੋਚਿਆ ਵਿਚਾਰਿਆ ਨਹੀਂ ਸੀ ਵੀ ਅੱਜ ਇਸ ਚੀਜ਼ ਤੇ ਵਿਚਾਰ ਕਰਾਂਗੇ। ਇਹ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੋਈ ਹੈ ਤੇ ਆਪਾਂ ਇਹ ਰਲ ਕੇ ਵਿਚਾਰ ਕਰੀ ਹੈ।
ਫਿਰ ਖਾਲਸਾ ਜੀ ਜਿਹਨੇ 2.5 ਘੰਟੇ ਪੂਰੇ ਕਰਨੇ ਹੋਣ, ਉਹ ਕਥਾ ਸੁਣ ਲਏ 1 ਘੰਟਾ, ਸਿਮਰਨ ਸੁਣ ਲਵੇ, ਕਥਾ ਸੁਣ ਲਵੇ, ਬਾਣੀ ਸੁਣ ਲਵੇ, ਉਹ ਵੀ ਗਿਣੇ ਜਾਂਦੇ ਹਨ। ਕਈ ਆਖਦੇ ਹਨ ਮੈਂ ਬਾਣੀ ਪੜ੍ਹ ਨਹੀਂ ਸਕਦਾ, ਮੈਂ ਸੁਣ ਲਿਆ ਕਰਾਂ। ਗੁਰਮੁਖੋ, ਬਾਣੀ ਪੜ੍ਹ ਕੇ ਵੀ ਸੁਣਨੀ ਹੈ, ਸੁਣਨ ਦਾ ਹੀ ਅਸਲ ਫਲ ਹੈ। ਜਿਸ ਮਨੁੱਖ ਨੇ ਬਾਣੀ ਸੁਣੀ ਹੈ ਉਸ ਮਨੁੱਖ ਨੂੰ ਹੀ ਫਲ ਪ੍ਰਾਪਤ ਹੋਣਾ, ਭਾਵੇਂ ਉਹ ਆਪ ਪੜ੍ਹ ਕੇ ਸੁਣ ਲਵੇ, ਭਾਵੇਂ ਕਿਸੇ ਦੀ ਬੋਲੀ ਹੋਈ ਸੁਣ ਲਵੇ, ਸੁਣੀ ਦਾ ਹੀ ਮੁੱਲ ਹੈ। ਸੁਣੀ ਪ੍ਰਥਾਏ ਮਹਾਰਾਜ ਨੇ ਆਖਿਆ ਕਿ ਸੁਣਿਆ ਦੂਖ ਪਾਪ ਕਾ ਨਾਸ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਜਿਹੜਾ ਸੁਣੂਗਾ ਬਾਣੀ ਨੂੰ, ਨਾਮ ਨੂੰ, ਉਹਦੇ ਦੁੱਖਾਂ ਪਾਪਾਂ ਦਾ ਨਾਸ਼ ਹੋ ਜਾਵੇਗਾ। ਇਹ ਮਹਾਰਾਜ ਦੇ ਬਚਨ ਹਨ ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਅੰਦਰ। ਸੋ ਇਸ ਕਰਕੇ ਗੁਰਮੁਖੋ ਇਹ ਚੀਜ਼ ਨੂੰ ਅਪਣਾਓ। 2.5 ਘੰਟੇ ਸਤਿਗੁਰਾਂ ਦੇ ਹਨ, ਉਹ ਨਾ ਵਿੱਚ ਗਿਣਿਆ ਕਰੋ ਵੀ ਮੈਂ ਬੜਾ ਪਾਠ ਕਰ ਲਿਆ, ਉਹ ਤੇ ਸਤਿਗੁਰਾਂ ਦਾ ਹੈ, ਉਹ ਤੇ ਅਸੀਂ ਵਿਆਜ ਦੇ ਰਹੇ ਹਾਂ। ਜਿੱਦਣ ਮੂਲ ਦੇਵਾਂਗੇ ਉਹ ਗਿਣਿਆ ਜਾਣਾ ਵੀ ਅਸੀਂ ਅੱਧਾ ਘੰਟਾ ਲਾਇਆ ਜੀ, ਅਸੀਂ 1 ਘੰਟਾ ਜਪ ਤਪ ਕੀਤਾ ਜੀ। ਇਸ ਕਰਕੇ ਗੁਰਮੁਖੋ, ਇੱਕ ਦਾਸ ਦਾ ਮਿੱਤਰ ਹੁੰਦਾ ਸੀ, ਬਾਅਦ ਵਿੱਚ ਚਲੋ ਨਹੀਂ ਉਹ ਮਿਲੇ ਗਿਲੇ ਕਦੇ, ਤੇ ਮੈਂ ਵੀ ਬਾਹਰ ਚਲਾ ਗਿਆ ਸੀ, ਮੇਰਾ ਸਾਰਿਆਂ ਨਾਲ ਕੰਟੈਕਟ ਟੁੱਟ ਗਿਆ। ਉਹ ਖਾਲਸਾ ਜੀ ਇੱਧਰੋਂ ਕਰਨਾਲ ਵਾਲੀ ਸਾਈਡ ਤੋਂ ਮਿੱਤਰ ਆਉਂਦਾ ਹੁੰਦਾ ਸੀ, ਸੋਨੀਪਤ ਤੋਂ। ਸੋਨੀਪਤ ਤੋਂ ਦਰਬਾਰ ਸਾਹਿਬ ਸ਼ਨੀਵਾਰ ਸੇਵਾ ਕਰਨ ਆਉਂਦਾ ਹੁੰਦਾ ਸੀ, ਅਸੀਂ ਵੀ ਜਾਂਦੇ ਹੁੰਦੇ ਸਾਂ, ਸ਼ਨੀਵਾਰ ਐਤਵਾਰ ਉੱਥੇ ਰਹਿਣਾ। ਤੇ ਉਹਨੇ ਇੱਕ ਵਾਰ ਅਸੀਂ ਬੈਠੇ ਤੇ ਉਹ ਗੱਲਾਂ ਬਾਤਾਂ, ਕਿਸੇ ਨੇ ਉਹਨੂੰ ਪੁੱਛਿਆ ਵੀ ਭਾਈ ਸਾਹਿਬ ਜੀ ਤੁਸੀਂ, ਮਤਲਬ ਆਪਾਂ ਸਿੱਖ ਜਿਹੜੇ ਆ ਇੱਕ ਦੂਜੇ ਨਾਲ ਵਿਚਾਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਸਿੱਖ ਦਾ ਸਿੱਖ ਨੂੰ ਪ੍ਰਸ਼ਨ ਹੁੰਦਾ ਵੀ ਗੁਰਮੁਖਾ ਚੜ੍ਹਦੀ ਕਲਾ, ਨਿਤਨੇਮ ਠੀਕ ਠਾਕ ਹੈ? ਪਹਿਲਾ ਪ੍ਰਸ਼ਨ ਸਿੱਖ ਦਾ ਸਿੱਖ ਨੂੰ ਇਹ ਹੈ। ਉਹ ਕਹਿੰਦਾ ਵੀ ਹਾਂਜੀ ਮਹਾਰਾਜ ਦੀ ਕਿਰਪਾ ਹੈ, ਠੀਕ ਹੈ, ਤੁਸੀਂ ਸੁਣਾਓ। ਫਿਰ ਦੂਜਾ ਕਹਿੰਦਾ ਵੀ ਹਾਂਜੀ ਸਾਡੇ ਤੇ ਵੀ ਦਇਆ ਜੀ, ਨਿਤਨੇਮ ਮਹਾਰਾਜ ਕਿਰਪਾ ਕਰਕੇ ਲੈ ਰਹੇ। ਇਹ ਗੁਰਸਿੱਖਾਂ ਦਾ ਪਹਿਲਾ ਸਵਾਲ ਜਵਾਬ ਹੁੰਦਾ ਸੀ, ਫਿਰ ਬਾਕੀ ਚੀਜ਼ਾਂ ਦਾ ਪੁੱਛਿਆ ਜਾਂਦਾ। ਵਿਚਾਰ ਹੋਈ ਬੈਠਿਆਂ ਤੇ ਖਾਲਸਾ ਜੀ ਸਾਰਿਆਂ ਨੂੰ ਪੁੱਛਿਆ ਵੀ ਤੁਸੀਂ ਕਿੰਨਾ ਕੁ ਸਮਾਂ ਦਿੰਦੇ ਹੋ? ਤੇ ਇੱਦਾਂ ਜਦੋਂ ਉਹਦੀ ਵਾਰੀ ਆਈ ਵੀ ਤੂੰ ਕਿੰਨਾ ਕੁ ਸਮਾਂ ਭਾਈ ਦਿੰਦਾ, ਉਹ ਕਹਿੰਦਾ ਵੀ ਮੈਂ 20 ਕੁ ਮਿੰਟ ਲਾਉਂਦਾ, ਮੇਰਾ 20 ਕੁ ਮਿੰਟ ਦਾ ਕੋਈ ਜਪ ਤਪ ਹੈ। ਤੇ ਉਹ ਸਾਰਿਆਂ ਨੇ ਬੜੇ ਹੈਰਾਨ ਹੋ ਕੇ ਗੱਲ ਸੋਚੀ ਵੀ ਹੈਂ ਤੂੰ ਗੁਰੂ ਕਾ ਸਿੱਖ ਹੈ, 20 ਮਿੰਟਾਂ 'ਚ ਕੀ ਕਰਦਾ ਹੋਏਗਾ? ਕਿਉਂਕਿ ਆਪੋ ਆਪਣੀ ਮੱਤ ਹੈ। ਇੱਕ ਦਾਸ ਸੀਗੇ, ਇੱਕ ਖਾਲਸਾ ਜੀ ਹੋਰ ਸਿੱਖ ਸੀਗਾ। ਅਸੀਂ ਦੋ ਜਿਹੜੇ ਸੀ, ਅਸੀਂ ਇਹ ਚੀਜ਼ ਨੂੰ ਸਮਝਦੇ ਸਾਂ ਵੀ ਇਹਨੇ ਕੀ ਆਖਿਆ। ਅਸੀਂ ਉਹਨੂੰ ਪੁੱਛ ਲਿਆ, ਉਹਦਾ ਨਾਂ ਗੁਰਪ੍ਰੀਤ ਸਿੰਘ ਸੀ। ਅਸੀਂ ਉਹਨੂੰ ਪੁੱਛਿਆ ਵੀ ਮਿੱਤਰਾ ਇਹ 2.5 ਘੰਟਿਆਂ ਨੂੰ ਕੱਢ ਕੇ ਕਹਿ ਰਿਹਾ ਨਾ? ਕਹਿੰਦਾ ਹਾਂਜੀ ਬਿਲਕੁਲ ਸੱਚ, ਤੁਸੀਂ ਸਮਝ ਗਏ ਆ ਜੀ। ਤੇ ਇਹ ਖਾਲਸਾ ਜੀ ਉਹ ਗੁਰਮੁਖਾਂ ਦੀ ਖੇਡ ਹੁੰਦੀ ਆ। ਕਹਿੰਦੇ ਵੀ ਉੱਦਾਂ ਉਸ ਗੁਰਸਿੱਖ ਦਾ ਜਿਹੜਾ ਖਾਲਸਾ ਜੀ ਚੌਂਕੜਾ ਸੀ, ਜਪ ਤਪ ਸੀ, ਉਹ 2 ਘੰਟੇ ਦੇ 50 ਮਿੰਟ ਦਾ ਸੀ। ਭਾਵ 2.5 ਘੰਟੇ ਉਹ ਮਹਾਰਾਜ ਨੂੰ ਦੇ ਦਿੰਦਾ ਸੀ, 20 ਘੰਟੇ ਜਿਹੜੇ ਵੱਖਰੇ ਉਹ ਆਪਣਾ ਆਪ ਜਪ ਤਪ ਸਮਝਦਾ ਸੀ।
ਐਵੇਂ ਗੁਰਸਿੱਖ ਪਿਆਰੇ ਖਾਲਸਾ ਜੀ ਬੰਦਗੀ ਕਰਦੇ ਆ। ਸੋ ਇਹ ਵਿਚਾਰਾਂ ਹਨ। ਤੇ ਜਿਹੜਾ ਆਪਾਂ ਦੋ ਚਾਰ ਪਾਠ ਕਰਦੇ ਹਾਂ ਤੇ ਫਿਰ ਸੁਣਾ ਲੈਂਦੇ ਹਾਂ ਵੀ ਅਸੀਂ ਪਾਠ ਕਰਦੇ ਇੰਨੇ ਚਿਰ ਦੇ ਕਰਦੇ ਪਏ ਹਾਂ, ਸਾਨੂੰ ਕਿਉਂ ਨਹੀਂ ਖੁਸ਼ੀ ਨਸੀਬ ਹੋ ਰਹੀ। ਗੁਰਮੁਖੋ, ਤੁਸੀਂ ਤੇ ਵਿਆਜ ਦੇ ਵਿੱਚ ਤੁਰੇ ਫਿਰਦੇ ਹੋ। 2.5 ਘੰਟੇ ਮਹਾਰਾਜ ਨੂੰ ਦਿਓ, ਕਿਸੇ ਤਰ੍ਹਾਂ ਵੀ ਜੋੜੋ। ਇਕੱਠੇ 2.5 ਘੰਟੇ ਨਹੀਂ ਦੇ ਹੁੰਦੇ ਤੇ ਕੋਈ ਨਹੀਂ, ਕਥਾ ਸੁਣ ਲਓ, ਸਿਮਰਨ ਸੁਣ ਲਓ, ਮਹਾਰਾਜ ਦੀ ਬਾਣੀ ਸੁਣ ਲਓ, ਦਰਬਾਰ ਸਾਹਿਬ ਤੋਂ ਬਾਣੀ ਸੁਣ ਲਓ। ਇੱਦਾਂ ਸਮਾਂ ਉਹ ਇਕੱਠਾ ਕਰਕੇ ਫਿਰ ਉਸ ਤੋਂ ਬਾਅਦ ਜਿਹੜਾ ਜਪ ਤਪ ਕਰੋਗੇ, ਉਹ ਤੁਹਾਡੇ ਲੇਖੇ ਵਿੱਚ ਆਉਂਦਾ ਹੈ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ। ਆਪ ਸੰਗਤਾਂ ਦੀ ਕਿਰਪਾ ਦੇ ਨਾਲ ਖਾਲਸਾ ਜੀ ਜਿਹੜਾ ਸ਼ਾਹਪੁਰ ਜਾਜਨ ਵੀਰਾਂ ਦਾ ਘਰ ਸੀ, ਉਹ ਸਾਰਾ ਪਲਸਤਰ ਹੋ ਗਿਆ। ਮਹਾਰਾਜ ਦਇਆ ਕਰਨ, ਹੁਣ ਆਪਾਂ ਉਹਨਾਂ ਨੂੰ ਦਰਵਾਜ਼ੇ ਲਾ ਕੇ ਦੇਵਾਂਗੇ। ਦਰਵਾਜ਼ਿਆਂ ਦਾ ਗਿਣਤੀ ਮਿੰਤੀ ਕਰਾ ਕੇ, ਦਰਵਾਜ਼ੇ ਲਾ ਕੇ ਤੇ ਫਿਰ ਖਾਲਸਾ ਜੀ ਆਪ ਜੀ ਨੂੰ ਵੀਡੀਓ ਬਣਾ ਕੇ ਵਿਖਾਵਾਂਗੇ ਵੀ ਉਹਨਾਂ ਦਾ ਘਰ ਤਿਆਰ ਹੋ ਗਿਆ। ਇੱਕ ਉਹਨਾਂ ਦੇ ਘਰ ਖਾਲਸਾ ਜੀ ਪਾਣੀ ਦੀ ਦਿੱਕਤ ਬੜੀ ਜ਼ਿਆਦਾ। ਇੱਕ ਹੋਰ ਗਰੀਬ ਸਿੱਖ ਹੈ, ਉਹਨੇ ਵੀ ਬੇਨਤੀ ਕੀਤੀ ਵੀ ਸਾਡੇ ਕੋਲ ਇੰਨੀ ਸਮਰੱਥਾ ਨਹੀਂ, ਜੇ ਸਾਡੇ ਘਰ ਤੁਸੀਂ ਬੋਰ ਹੀ ਕਰਾ ਦਿਓ। ਦੋ ਬੋਰ ਖਾਲਸਾ ਜੀ, ਇੱਕ ਤੇ ਸ਼ਾਹਪੁਰ ਜਾਜਨ ਵਾਲੇ ਵੀਰ ਉਹਨਾਂ ਦੇ ਘਰ ਕਰਾਉਣਾ, ਇੱਕ ਨਾਲ ਹੀ ਉਹਨਾਂ ਦੇ ਅੱਗੇ ਖਾਲਸਾ ਜੀ ਗੁਰਸਿੱਖ ਪਰਿਵਾਰ ਹੈ, ਉਹਨੇ ਉਹਦੇ ਘਰ ਕਰਵਾਉਣਾ। ਸੋ ਮਹਾਰਾਜ ਕਿਰਪਾ ਕਰਨ, ਆਪ ਸੰਗਤਾਂ ਜਿਹੜੀਆਂ ਸੇਵਾ ਭੇਜਦੇ ਹੋ ਖਾਲਸਾ ਜੀ, ਉਹਦੇ ਵਿੱਚ ਹੀ ਇਹ ਕਾਰਜ ਹੁੰਦੇ ਆ। ਤੇ ਹੁਣ ਅੱਜ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਡੇਰਾ ਬਾਬਾ ਨਾਨਕ ਘਰ ਹੈ, ਉਹਦਾ ਖਾਲਸਾ ਜੀ ਅੱਜ ਪਲਸਤਰ ਸ਼ੁਰੂ ਹੋ ਗਿਆ। ਉੱਥੇ ਮਿਸਤਰੀ ਪਹੁੰਚੇ ਹੋਏ, ਉਹਨਾਂ ਨੇ ਸ਼ੁਰੂ ਕਰ ਲਿਆ। ਉਹਦੀ ਵੀ ਵੀਡੀਓ ਬਣਾ ਕੇ ਆਪ ਜੀ ਨੂੰ ਪਾਵਾਂਗੇ। ਬਿਜਲੀ ਦਾ ਕੰਮ ਵੀ ਉੱਥੇ ਸਾਰਾ ਹੋ ਗਿਆ, ਪਾਈਪ ਜਿਹੜੇ ਪੈਣੇ ਸੀ ਝਰੀਆਂ ਵੱਜ ਕੇ ਉਹ ਵੀ ਹੋ ਗਿਆ। ਤੇ ਮਹਾਰਾਜ ਦੀ ਦਇਆ ਹੋ ਗਈ, ਸੱਚੇ ਪਾਤਸ਼ਾਹ ਦੀ, ਆਪ ਜੀ ਦੀ ਕਿਰਪਾ ਹੋ ਗਈ ਸੰਗਤ ਜੀ, ਜਿਨ੍ਹਾਂ ਨੇ ਸਾਥ ਦਿੱਤਾ। ਸੋ ਮਹਾਰਾਜ ਕਿਰਪਾ ਕਰਨ। ਅੱਗੇ ਦੋ ਘਰ ਹੋਰ ਆਏ ਨੇ, ਆਪ ਜੀ ਨੂੰ ਪਹਿਲਾਂ ਦਿਖਾਵਾਂਗੇ, ਫਿਰ ਸ਼ੁਰੂ ਕਰਾਂਗੇ। ਤੇ ਔਰ ਤੀਸਰੀ ਬੇਨਤੀ ਕਿ ਜਿਵੇਂ ਖਾਲਸਾ ਜੀ ਬਾਬਾ ਜੀ ਬਾਬਾ ਨੌਧ ਸਿੰਘ ਸਾਹਿਬ ਦੇ ਅਸਥਾਨੇ ਦੇ ਜੋੜ ਮੇਲੇ ਵਾਸਤੇ ਜੇ ਕਿਸੇ ਨੇ ਕੋਈ ਸੇਵਾ ਭੇਜਣੀ ਹੋਵੇ ਤੇ ਮੈਨੂੰ 13 ਤਰੀਕ ਤੱਕ ਹੀ ਭੇਜਣੀ। 13 ਨੂੰ, 14 ਨੂੰ ਮੈਂ ਸਾਰਾ ਸਮਾਨ ਲੈ ਕੇ ਤੇ ਫਿਰ ਉੱਥੇ ਬਾਬਾ ਜੀ ਹੁਣਾਂ ਨੂੰ ਭੇਟ ਕਰ ਦੇਣਾ। ਸਾਰੀ ਸੰਗਤ ਦੀ ਉੱਥੇ ਸੰਗਤੀ ਰੂਪ ਵਿੱਚ ਅਰਦਾਸ ਕਰਾਵਾਂਗੇ। ਜਿਨ੍ਹਾਂ ਨੇ ਜਾਪ ਜਪੇ ਹਨ, ਉਹ 14 ਤਰੀਕ ਨੂੰ ਸਵੇਰ ਤੱਕ ਸਾਰੇ ਮੈਨੂੰ ਲਿਖਾ ਦੇਣ ਜਾਂ ਸ਼ਾਮਾਂ ਤੱਕ, 14 ਤਰੀਕ ਦੀ ਸ਼ਾਮਾਂ ਤੱਕ ਲਿਖਾ ਦੇਣ ਤੇ ਫਿਰ ਖਾਲਸਾ ਜੀ ਉਹਦੀ ਗਿਣਤੀ ਮਿੰਤੀ ਆਪਾਂ ਕਰ ਲਾਂਗੇ। ਮਹਾਰਾਜ ਕਿਰਪਾ ਕਰਨ। ਔਰ ਖਾਲਸਾ ਜੀ, ਇਸ ਤੋਂ ਬਾਅਦ ਇੱਕ ਬੇਨਤੀ ਛੋਟੀ ਜਿਹੀ ਹੋਰ ਕਰਨੀ ਸੀ, ਪਰ ਮੈਨੂੰ ਵਿਸਰ ਗਈ ਆ ਵੀ ਕਿਹੜੀ ਬੇਨਤੀ ਸੀਗੀ। ਬਾਕੀ ਚੜ੍ਹਦੀ ਕਲਾ, ਜਿਹੜਾ ਆਪਾਂ WhatsApp ਦਾ ਗਰੁੱਪ ਬਣਾਇਆ, ਉਹਦੇ ਵਿੱਚ ਸੰਗਤ ਵੱਧ ਤੋਂ ਵੱਧ ਜੁੜੋ, ਕਿਉਂਕਿ ਉੱਥੇ ਜਦੋਂ ਕੋਈ ਜ਼ਰੂਰੀ ਬੇਨਤੀ ਗੱਲ ਕਰਨੀ ਹੁੰਦੀ ਹੈ, ਬੰਦਾ ਮੈਸੇਜ ਕਰ ਦਿੰਦਾ ਤੇ ਸਾਰਾ ਕੁਝ ਉੱਥੇ ਸਫਲ ਹੋ ਜਾਂਦਾ। ਜਿੱਦਾਂ ਕੋਈ ਵੀਡੀਓ ਪਾਉਂਦੇ ਆ ਛੋਟੀ ਮੋਟੀ, ਉਹ ਵੀ ਉੱਥੇ ਲਿੰਕ ਪਾ ਦਿੰਦੇ ਆ, ਆਪ ਸੰਗਤਾਂ ਦਰਸ਼ਨ ਕਰ ਸਕਦੇ ਹੋ। ਕੋਈ ਜ਼ਰੂਰੀ ਕਿਸੇ ਦਾ ਸਵਾਲ, ਕੋਈ ਜ਼ਰੂਰੀ ਬਹੁਤ ਜ਼ਿਆਦਾ, ਉਹ ਤੁਸੀਂ ਪੁੱਛ ਸਕਦੇ ਹੋ। ਉਹ ਤੋਂ ਇਲਾਵਾ ਹੋਰ ਕੁਛ ਨਾ ਪਾਇਆ ਕਰੋ, ਕਿਉਂਕਿ ਉਹ ਚੈਨਲ ਇਸ ਕਰਕੇ ਨਹੀਂ ਵੀ ਉੱਥੇ ਕੁਛ ਨਾ ਕੁਛ ਰੋਜ਼ ਪੈਂਦਾ ਰਹੇ, ਉਹ ਇਸ ਕਰਕੇ ਆ ਵੀ ਸਾਰੀ ਸੰਗਤ ਨੂੰ ਸੁਚੇਤ ਕਰਨ ਵਾਸਤੇ ਜਾਂ ਕੋਈ ਜ਼ਰੂਰੀ ਬੇਨਤੀ ਕਰਨ ਵਾਸਤੇ ਉਹ ਬਣਾਇਆ, ਤੇ ਉਹ ਇੱਕੋ ਜਗ੍ਹਾ ਵੀਡੀਓ ਜਾਂ ਮੈਸੇਜ ਪਾ ਦਈਏ ਤੇ ਸਾਰੀ ਸੰਗਤ ਨੂੰ ਪਤਾ ਲੱਗ ਜਾਂਦਾ, ਇਸ ਕਰਕੇ ਉਹ ਬਣਾਇਆ ਗੁਰਮੁਖੋ। ਤੇ ਜਿਹੜੇ ਕਈ ਉਹਨਾਂ ਨੂੰ ਗਰੁੱਪ ਨੂੰ ਛੱਡ ਰਹੇ ਆ, ਉਹ ਉਹਨਾਂ ਦੀ ਮਰਜ਼ੀ ਆ, ਪਰ ਜੇ ਆਪਾਂ ਜੁੜੇ ਰਵਾਂਗੇ ਤੇ ਖਾਲਸਾ ਜੀ ਕੋਈ ਜ਼ਰੂਰੀ ਬੇਨਤੀ ਹੋਵੇ ਤੇ ਇੱਕੋ ਥਾਂ ਕੀਤੀ ਜਾ ਸਕਦੀ ਹੈ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ ਜੀ ਹੁਣਾਂ ਦੀ ਕਿਰਪਾ ਸਦਕਾ ਜੋ ਆਈ ਹੈ।
ਇਹ ਖਾਲਸਾ ਜੀ ਹੱਡ ਬੀਤੀ ਵੀਰ ਜੀ ਹੁਣੀ ਸੁਣਾਉਂਦੇ ਨੇ ਕਿ ਕਿਵੇਂ ਮਹਾਰਾਜ ਨੇ ਕਲਾ ਵਰਤਾਈ, ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਇਹ ਵੀਰ ਕਹਿੰਦਾ ਕਿ ਭਾਈ ਸਾਹਿਬ ਜੀ, ਵੀ ਅਸੀਂ ਯੂਰਪ ਜਾਣ ਵਾਸਤੇ ਇੱਕ ਏਜੰਟ ਨੂੰ ਪੈਸੇ ਦਿੱਤੇ ਸੀ ਤੇ ਉਹ ਕਿਵੇਂ ਉਹਨੇ ਸਾਡੇ ਨਾਲ ਧੱਕਾ ਕੀਤਾ, ਕੀ ਕੁਛ ਹੋਇਆ, ਫਿਰ ਕਿਵੇਂ ਮਹਾਰਾਜ ਨੇ ਕਿਰਪਾ ਕਰੀ। ਵੀਰ ਕਹਿੰਦਾ ਵੀ ਅਸੀਂ ਤਿੰਨ ਭਰਾ ਆਂ, ਇੱਕ ਭਰਾ ਪਹਿਲਾਂ ਸਾਡਾ ਇੰਗਲੈਂਡ ਦੇ ਵਿੱਚ ਆ ਤੇ ਅਸੀਂ ਦੋਵੇਂ ਭਰਾ ਚਾਹੁੰਦੇ ਸਾਂ ਵੀ ਇਟਲੀ ਚਲੇ ਜਾਈਏ। ਸਾਨੂੰ ਕਿਸੇ ਨੇ ਦੱਸਿਆ ਵੀ ਇੱਦਾਂ ਇੱਕ ਫਲਾਣੇ ਇੱਕ ਪਿੰਡ ਇੱਕ ਬੰਦਾ ਤੇ ਹੈ ਵੀ ਉਹ ਗੁਰਸਿੱਖ ਅੰਮ੍ਰਿਤਧਾਰੀ ਸੀਗਾ ਤੇ ਉਹਦੇ ਕੋਲੇ ਤੁਸੀਂ ਜਾਓ ਤੇ ਉਹ ਤੁਹਾਡੇ ਕਰਾ ਦੇਗਾ। ਕਹਿੰਦਾ ਅਸੀਂ ਪਾਸਪੋਰਟ ਵਗੈਰਾ ਲੈ ਕੇ ਗਏ, ਮਿਲਣ ਗਏ। ਉਹਨੇ ਸਾਨੂੰ ਆਖਿਆ ਵੀ ਲੱਖ ਲੱਖ ਰੁਪਈਆ ਜਮ੍ਹਾਂ ਕਰਾ ਦਿਓ ਤੇ ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ, ਲਵਾ ਦਿੰਦੇ ਹਾਂ। ਤੇ ਉਸ ਤੋਂ ਬਾਅਦ ਖਾਲਸਾ ਜੀ, ਚਲੋ ਉਹਨਾਂ ਨੇ ਆਖਿਆ, ਇਹ ਵੀ ਆਖਿਆ ਵੀ ਜਦੋਂ ਨਾ ਲੱਗਾ ਤੇ ਪੈਸੇ ਤੁਹਾਡੇ ਵਾਪਸ ਕਰ ਦਾਂਗੇ। ਇਹ ਵੀ ਉਹਨਾਂ ਨੇ ਜ਼ਬਾਨ ਕੀਤੀ। ਅਸੀਂ ਆਖਿਆ ਵੀ ਅੰਮ੍ਰਿਤਧਾਰੀ ਸਿੱਖ ਹੈ, ਵੀ ਝੂਠ ਥੋੜ੍ਹਾ ਬੋਲੂਗਾ। ਤੇ ਉਹ ਫਿਰ ਖਾਲਸਾ ਜੀ ਕਹਿੰਦੇ ਮਹੀਨੇ 2, 4, 5, 6 ਸਾਲ, 1.5 ਸਾਲ, 2 ਹੋ ਗਏ, ਵੀਜ਼ੇ ਲੱਗੇ ਨਾ। ਜਦੋਂ ਲੱਗਿਆ ਨਾ ਤੇ ਪੈਸਾ ਮੋੜੇ ਕੋਈ ਨਾ। ਫਿਰ ਸਾਡੀ ਗੱਲ ਹੋਈ ਤਾਂ ਉਹਨਾਂ ਨੂੰ ਆਖਿਆ ਵੀ ਪੈਸੇ ਭਾਈ ਮੋੜ ਦਿਓ। ਤੇ ਉਹ ਕਹਿੰਦਾ ਵੀ ਕਿਹੜੇ ਪੈਸੇ, ਉੱਥੇ ਖਰਚਾ ਨਹੀਂ ਆਉਂਦਾ, ਕਈ ਕੁਛ ਹੁੰਦਾ, ਤੁਹਾਨੂੰ ਕੀ ਪਤਾ ਵਿਹਲੇ ਬੈਠਿਆਂ ਨੂੰ, ਤੇ ਪੈਸਾ ਕੋਈ ਨਹੀਂ ਮੁੜਨਾ। ਇਹ ਗੱਲ ਆਖੀ, 2 ਲੱਖ ਰੁਪਈਆ ਸਾਡਾ ਅੜਿਆ ਸੀ। ਤੇ ਉਹ ਵੀਰ ਕਹਿੰਦਾ ਵੀ ਅਸੀਂ ਬਹੁਤ ਤਰਲੇ ਉਹ ਬਜ਼ੁਰਗ ਦੇ ਕਰਨੇ ਵੀ ਬਾਪੂ ਜੀ ਤੁਸੀਂ ਅੰਮ੍ਰਿਤਧਾਰੀ ਹੋ, ਤੁਸੀਂ ਆਪਣੇ ਵਚਨਾਂ ਤੋਂ ਮੁੱਕਰ ਗਏ ਹੋ। ਤੇ ਉਹ ਕਹਿੰਦਾ ਵੀ ਜਾਓ, ਜੋ ਕਰਨਾ ਤੁਸੀਂ ਕਰ ਲਓ, ਜੋ ਤੁਹਾਡੇ ਕੋਲ ਹੁੰਦਾ ਹੋਰ ਇੱਦਾਂ ਤੱਕ ਇਹ ਗੱਲਾਂ ਤੱਕ ਆ ਗਿਆ ਵੀ ਜੋ ਤੁਹਾਡੇ ਕੋਲ ਹੁੰਦਾ ਕਰ ਲਓ, ਜਿਹਨੂੰ ਲਿਆਉਣਾ ਤੁਸੀਂ ਲੈ ਆਓ, ਜੇ ਤੁਹਾਨੂੰ ਮਤਲਬ ਹੈਗੀ ਕੋਈ ਤੁਹਾਡੇ ਗੱਲ 'ਚ ਤਾਂ ਜਾਓ, ਜਿਹਨੂੰ ਲਿਆਉਣਾ ਲੈ ਆਓ। ਕਹਿੰਦਾ ਸਾਡੇ ਮਨ ਨੂੰ ਬੜਾ ਅਫਸੋਸ ਲੱਗਾ ਵੀ ਅਸੀਂ ਮਾੜੇ ਬੰਦੇ ਹਾਂ, ਕਿਹਨੂੰ ਖੜਨਾ ਸੀ ਅਸੀਂ। ਤੇ ਅਸੀਂ ਆਖਿਆ ਵੀ ਚਲੋ, ਦੋਵੇਂ ਭਰਾ ਕਹਿੰਦੇ ਵੀ ਅਸੀਂ ਆਖਿਆ ਵੀ ਚਲੋ ਕੋਈ ਨਹੀਂ, ਅਸੀਂ ਸਮਝਦੇ ਹਾਂ ਮਹਾਰਾਜ ਨੂੰ ਦੇ ਦਿੱਤੇ, ਸੱਚੇ ਪਾਤਸ਼ਾਹ ਜੀ ਆਪ ਲੈ ਲੈਣਗੇ। ਕਹਿੰਦੇ ਕੁਦਰਤੀ ਨਾ ਮਹਾਰਾਜ ਦੀ ਕਿਰਪਾ ਵਰਤੀ ਤੇ ਸਾਡੇ ਪਿੰਡ ਦਾ ਮੁੰਡੇ ਸੀਗੇ, ਉਹ ਕਹਿੰਦੇ ਵੀ ਚੱਲ ਕੇ ਦਰਬਾਰ ਸਾਹਿਬ ਜਾਣਾ ਪਿੰਡੋਂ। ਤੇ ਚਲੋ ਪਲਾਨ ਬਣ ਗਿਆ, ਸਾਰੇ ਚਲੇ ਗਏ। ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਗਏ, ਇਸ਼ਨਾਨ ਪਾਣ ਕੀਤਾ, ਸੇਵਾ ਕੀਤੀ, ਉਸ ਤੋਂ ਬਾਅਦ ਨਾ ਕੁਦਰਤੀ ਸ਼ਹੀਦਾਂ ਸਾਹਿਬ ਵਾਲੇ ਪਾਸੇ ਆਏ, ਉੱਥੇ ਦਰਸ਼ਨ ਮੇਲੇ ਕੀਤੇ। ਤੇ ਮੁੰਡੇ ਸਾਰੇ ਜਿਹੜੇ ਨਾਲ ਦੇ ਸਾਰੇ ਗਏ ਸੀਗੇ, ਉਹ ਕਹਿੰਦੇ ਵੀ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨ ਤੇ ਮੱਥਾ ਟੇਕ ਚੱਲੀਏ। ਅਸੀਂ ਉੱਥੇ ਚਲੇ ਗਏ, ਉੱਥੇ ਜਾ ਕੇ ਦਰਸ਼ਨ ਮੇਲੇ ਕੀਤੇ। ਤੇ ਕਹਿੰਦਾ ਵੀ ਮੈਂ ਨਾ, ਉਹ ਮਿੱਤਰ ਦੱਸਦਾ, ਕਹਿੰਦਾ ਜਦੋਂ ਮੈਂ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ ਤੇ ਗਿਆ, ਮੇਰਾ ਉੱਥੇ ਬੜਾ ਜੀਅ ਲੱਗਾ, ਮੇਰੀਆਂ ਅੱਖਾਂ 'ਚੋਂ ਜਲ ਆਇਆ ਤੇ ਮੇਰਾ ਬੜਾ ਮਨ ਉੱਥੇ ਮਤਲਬ ਖਿੱਚ ਜਿਹੀ ਪੈ ਗਈ ਉਸ ਸਥਾਨ ਦੇ ਨਾਲ। ਦਰਸ਼ਨ ਮੇਲੇ ਕਰਕੇ ਅਸੀਂ ਮੁੜ ਗਏ। ਕਹਿੰਦਾ ਘਰੇ ਪਹੁੰਚੇ, ਘਰੇ ਜਾਂਦਿਆਂ ਨੂੰ ਮੈਨੂੰ ਫੇਰ ਦਿਲ ਕਰੇ ਵੀ ਉੱਥੇ ਮੱਥਾ ਟੇਕਣ ਜਾਣਾ, ਵੀ ਉੱਥੇ ਸੇਵਾ ਕਰਨ ਜਾਣਾ। ਕਹਿੰਦਾ ਵੀ ਮੈਂ ਤੇ ਦੋਵੇਂ ਭਰਾ ਸੀ ਤੇ ਇੱਕ ਮਿੱਤਰ ਹੋਰ ਸੀ, ਅਸੀਂ ਚੱਲ ਪਏ ਉੱਥੋਂ, ਫੇਰ ਦਰਸ਼ਨ ਮੇਲੇ ਕਰਕੇ ਤੀਜੇ ਕੁ ਦਿਨ ਬਾਬਾ ਨੌਧ ਸਿੰਘ ਸਾਹਿਬ ਦੇ ਘਰ ਨਾ ਪ੍ਰੇਮ ਪੈ ਗਿਆ।
ਮਹਾਰਾਜ ਦੀ ਕਿਰਪਾ ਵਰਤੀ, ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਕਹਿੰਦਾ ਫਿਰ ਮੈਂ ਨਾ ਅੰਦਰ, ਮੈਨੂੰ ਪਤਾ ਲੱਗਾ ਵੀ ਰਸਤ ਇੱਦਾਂ ਲੈ ਕੇ ਆਉਂਦੇ ਵੀ ਸ਼ਰਦਾਈ ਇੱਥੇ ਰਗੜੀ ਜਾਂਦੀ। ਕਹਿੰਦਾ ਮੈਂ ਰਸਤ ਲੈ ਕੇ ਗਿਆ ਤੇ ਮੈਂ ਉੱਥੇ ਸਿੰਘ ਜੀ ਕੋਲੋਂ ਅਰਦਾਸ ਕਰਾਈ। ਮੈਂ ਕਿਹਾ ਵੀ ਮਹਾਰਾਜ ਇੱਦਾਂ ਮੇਰਾ 2 ਲੱਖ ਰੁਪਈਆ ਫਸਿਆ ਤੇ ਜੇ ਬਾਬਾ ਨੌਧ ਸਿੰਘ ਸਾਹਿਬ ਜੀ ਤੁਸੀਂ ਕਿਰਪਾ ਕਰ ਦਿਓ, ਮਹਾਰਾਜ ਮਿਹਰ ਕਰ ਦਿਓ ਤੇ ਕਾਰਜ ਸਫਲੇ ਕਰ ਦਿਓ, ਤੇ ਮਹਾਰਾਜ ਮੈਂ ਹਮੇਸ਼ਾ ਲਈ ਤੁਹਾਡੇ ਦਰ 'ਤੇ ਆਊਂਗਾ, ਤੁਹਾਡੇ ਦਰ ਦਾ ਮੁਰੀਦ ਰਹੂੰਗਾ, ਜੋ ਮਹਾਰਾਜ ਮੈਂ ਕਮਾਉਣ ਜੋਗਾ ਵੀ ਹੋਊਂਗਾ ਤੁਹਾਡੇ ਦਰ ਸੇਵਾ ਪਾਇਆ ਕਰੂੰਗਾ। ਇਹ ਅਰਦਾਸ ਕੀਤੀ। ਕਹਿੰਦਾ ਅਰਦਾਸ ਬੇਨਤੀ ਕਰਕੇ ਅਸੀਂ ਵਾਪਸ ਗਏ ਤੇ ਜਦੋਂ ਰਸਤੇ ਵਿੱਚ ਹੀ ਉਹਦਾ ਪਿੰਡ ਆਉਂਦਾ ਸੀ ਬੰਦੇ ਦਾ, ਕਹਿੰਦੇ ਵੀ ਮੈਂ ਨਾ ਜਦੋਂ ਰਸਤੇ 'ਚ ਪਹੁੰਚਿਆ ਨਾ ਤੇ ਉੱਥੇ ਇੱਦਾਂ ਉਹਨਾਂ ਸੜਕ ਤੋਂ ਉਤਰ ਕੇ ਉਹਨਾਂ ਦਾ ਘਰ ਪੈ ਜਾਂਦਾ ਛੋਟਾ ਜਿਹਾ, ਸੜਕ ਤੋਂ ਉਤਰ ਕੇ ਉਹਨਾਂ ਦਾ ਘਰ। ਕਹਿੰਦਾ ਜਦੋਂ ਉੱਥੇ ਪਹੁੰਚੇ, ਮੈਂ ਉੱਥੇ ਮੋਟਰਸਾਈਕਲ ਖਿਲਾਰਿਆ ਆਪਣਾ ਤੇ ਕਹਿੰਦਾ ਵੀ ਮੈਂ ਸੋਚਿਆ ਵੀ ਜਾ ਹੀ ਨਾ ਆਈਏ ਇੱਕ ਵਾਰ, ਵੀ ਮਹਾਰਾਜ ਦੇ ਘਰ ਅਰਦਾਸ ਕੀਤੀ ਆ, ਬਾਬਾ ਨੌਧ ਸਿੰਘ ਸਾਹਿਬ ਦੇ ਘਰ ਅਰਦਾਸ ਕੀਤੀ ਆ, ਕੀ ਪਤਾ ਮਹਾਰਾਜ ਸੁਣ ਹੀ ਲੈਣ, ਕੀ ਪਤਾ ਕੋਈ ਪੈਸੇ ਦੇ ਹੀ ਦੇਣ। ਹੱਲੇ ਕਹਿੰਦਾ ਮੈਂ ਵਿਚਾਰਾਂ ਹੀ ਕਰ ਰਿਹਾ ਤੇ ਉਹ ਬਜ਼ੁਰਗ ਬੂਹੇ ਚੋਂ ਬਾਹਰ ਨਿਕਲਿਆ। ਤੇ ਉਹ ਜਦੋਂ ਉਹਨੇ ਵੇਖਿਆ, ਜ਼ਿਆਦਾ ਦੂਰ ਨਹੀਂ ਸੀ ਘਰ, ਪਏ ਤੋਂ ਥੋੜ੍ਹਾ ਜਿਹਾ ਨਾਲ ਹੀ ਸੀ, ਜਿੱਦਾਂ 80 ਕੁ ਮੀਟਰ, 70 ਕੁ ਮੀਟਰ। ਤੇ ਉਹਨੇ ਨਾ ਆਵਾਜ਼ ਮਾਰੀ, ਕਹਿੰਦਾ ਆ ਜਾਓ ਆ ਜਾਓ, ਲੰਘ ਆਇਓ। ਤੇ ਜਦੋਂ ਅਸੀਂ ਗਏ, ਜਾ ਕੇ ਮੈਂ ਉੱਥੇ ਮੋਟਰਸਾਈਕਲ ਲਾ ਕੇ ਅੰਦਰ ਗਏ ਤੇ ਉਹ ਬਜ਼ੁਰਗ ਕਹਿੰਦਾ ਇੱਦਾਂ ਵੀ ਮੈਂ ਤੁਹਾਨੂੰ ਫੋਨ ਕਰਨਾ ਹੀ ਸੀਗਾ ਤੇ ਆਹ 1 ਲੱਖ ਰੁਪਈਆ ਮੇਰੇ ਕੋਲ ਆਇਆ ਤੇ ਇਹ ਤੁਸੀਂ ਲੈ ਜਾਓ ਤੇ 80-80 ਹਜ਼ਾਰ ਰੁਪਈਆ ਤੁਹਾਨੂੰ ਮੋੜਨਾ, ਮੈਂ 1 ਲੱਖ 60 ਮੋੜ ਦੂੰਗਾ, ਆਹ ਲੱਖ ਲੈ ਜਾਓ, 60,000 ਰੁਪਈਆ ਮੈਨੂੰ 2-3 ਮਹੀਨੇ ਦਿਓ, ਫੇਰ ਲੈ ਜਾਓ। ਕਹਿੰਦੇ ਉਹਨੇ ਸਾਨੂੰ ਆਹ ਲੱਖ ਰੁਪਈਆ ਸਾਡੇ ਹੱਥ 'ਤੇ ਰੱਖਿਆ, ਅਸੀਂ ਮੋਟਰਸਾਈਕਲ ਚੱਕਿਆ ਤੇ ਘਰ ਨੂੰ ਆ ਗਏ। ਤੇ ਮੈਂ ਰਾਹ 'ਚ ਮਹਾਰਾਜ ਦੇ ਸ਼ੁਕਰਾਨਾ ਹੀ ਕਰਦਾ ਆਇਆ ਵੀ ਬਾਬਾ ਨੌਧ ਸਿੰਘ ਸਾਹਿਬ ਜੀ ਤੁਸੀਂ ਧੰਨ ਆ, ਧੰਨ ਆ ਮਹਾਰਾਜ, ਇੰਨੇ ਚਿਰ ਦਾ ਜਿਹੜਾ ਆਕੜਦਾ ਸੀ, ਸਾਨੂੰ ਕਹਿੰਦਾ ਸੀ ਜਾਓ ਜੋ ਕਰਨਾ ਕਰ ਲਓ, ਜੋ ਤੁਹਾਡੇ ਕੋਲ ਹੁੰਦਾ, ਤੇ ਆਪ ਆਵਾਜ਼ ਮਾਰ ਕੇ ਉਹਨੇ ਸਾਨੂੰ ਪੈਸੇ ਦਿੱਤੇ। ਐਸੀ ਕਲਾ ਬਾਬਾ ਨੌਧ ਸਿੰਘ ਸਾਹਿਬ ਨੇ ਖਾਲਸਾ ਜੀ ਵਰਤਾਈ। ਉਹ ਵੀਰ ਕਹਿੰਦਾ ਉਹ ਦਿਨ ਤੋਂ ਬਾਅਦ ਆਪਾਂ ਨਹੀਂ ਉਹ ਦਰ ਛੱਡਿਆ। ਆਉਂਦੇ ਜਾਂਦੇ ਦਰਸ਼ਨ ਮੇਲੇ ਕਰਕੇ ਆਉਣਾ, ਸੇਵਾ ਕਰਕੇ ਆਉਣੀ, ਕੋਈ ਨਾ ਕੋਈ ਸੇਵਾ ਚੜ੍ਹਾ ਕੇ ਆਉਣੀ। ਉਹ ਤੋਂ ਇਲਾਵਾ ਬਾਬਾ ਨੌਧ ਸਿੰਘ ਸਾਹਿਬ ਤੋਂ ਇਲਾਵਾ ਮੈਂ ਸੋਚ ਹੀ ਨਹੀਂ ਸਕਦਾ ਵੀ ਮੈਨੂੰ ਕੋਈ ਮੇਰੇ ਪੈਸੇ ਕਢਾ ਕੇ ਦੇ ਸਕਦਾ। ਐਡੀ ਮਹਾਰਾਜ ਨੇ ਕਲਾ ਵਰਤਾਈ। ਤੇ ਉਹ ਵੀਰ ਦੱਸਦਾ, ਕਹਿੰਦਾ ਭਾਈ ਸਾਹਿਬ ਜੀ ਆਹ ਅਜੇ ਮਹੀਨਾ ਕੁ ਹੋਇਆ ਤੇ ਉਹ 60,000 ਰੁਪਈਆ ਵੀ ਸਾਨੂੰ ਉਹਨੇ ਵਾਪਸ ਕਰਤਾ। ਸਾਰੀ ਕਲਾ ਬਾਬਾ ਨੌਧ ਸਿੰਘ ਸਾਹਿਬ ਦੀ ਵਰਤੀ। ਉਹ 60,000 ਦੇ ਵਿੱਚੋਂ 20,000 ਰੁਪਈਆ ਮੈਂ ਬਾਬਾ ਜੀ ਦੇ ਘਰ ਨੂੰ ਭੇਟ ਕਰ ਦਿੱਤਾ ਵੀ ਮਹਾਰਾਜ ਤੁਸੀਂ ਕਢਾ ਕੇ ਦਿੱਤੇ ਹਨ। ਸੋ ਵੇਖੋ ਸਤਿਗੁਰਾਂ ਦੀ ਦਇਆ ਕਿਵੇਂ ਖਾਲਸਾ ਜੀ ਕਾਰਜ ਸਫਲੇ ਹੁੰਦੇ। ਵੀਰ ਨੇ ਅਰਦਾਸ ਕੀਤੀ ਤੇ ਸ਼ਹੀਦਾਂ ਨੇ ਉਸੇ ਵੇਲੇ ਕਬੂਲ ਕਰ ਲਈ। ਐਵੇਂ ਸ਼ਹੀਦ ਸਿੰਘ ਕਿਰਪਾ ਕਰਦੇ ਹਨ। ਸੋ ਗੁਰਮੁਖੋ ਸ਼ਰਧਾ ਭਾਵਨਾ ਰੱਖਿਆ ਕਰੋ, ਸ਼ਰਧਾ ਭਾਵਨਾ ਨੂੰ ਭਾਗ ਲੱਗਦੇ ਹਨ। ਕਈ ਖਾਲਸਾ ਜੀ ਪਿੱਛੇ ਜਿਹੇ ਇੱਕ ਭੈਣ ਹੁਣੀ, ਉਹਨਾਂ ਨੇ 2 ਸਾਲ ਪਹਿਲਾਂ ਸ਼ਹੀਦੀ ਦੇਗ ਕਰਾਈ ਤੇ ਮੈਨੂੰ ਥੋੜ੍ਹੇ ਦਿਨ ਪਹਿਲਾਂ ਮੈਸੇਜ ਕਰਕੇ ਕਹਿੰਦੇ ਅਸੀਂ ਨਾ ਤੁਹਾਡੇ ਕੋਲੋਂ ਸ਼ਹੀਦੀ ਦੇਗ ਕਰਵਾਈ ਸੀ ਤੇ ਕਾਰਜ ਤਾਂ ਅਜੇ ਤੱਕ ਹੋਇਆ ਨਹੀਂ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਕਦੋਂ ਕਰਾਈ ਸੀ? ਕਹਿੰਦੇ ਹੋ ਗਏ 2 ਸਾਲ। ਮੈਂ ਕਿਹਾ ਉਸ ਤੋਂ ਬਾਅਦ? ਕਹਿੰਦੇ ਨਹੀਂ, ਉਹੀ 650 ਦੀ ਕਰਾਈ ਸੀ। ਮੈਂ ਕਿਹਾ ਫਿਰ ਠੀਕ ਆ ਵੀ ਕੰਮ ਤੁਹਾਡਾ 10 ਲੱਖ ਦਾ ਤੇ 650 ਦੀ ਤੁਸੀਂ ਅਰਦਾਸ ਕਰਾਤੀ ਤੇ ਉਹ ਪੂਰੀ ਹੋ ਜਵੇ ਹੈਂ।
ਇੱਥੇ ਦੇ ਖਾਲਸਾ ਜੀ ਐਸੀਆਂ ਸੰਗਤਾਂ ਨੇ ਰੋਜ਼-ਰੋਜ਼ ਕਰਾਉਣ ਵਾਲੇ ਵੀ ਦਾਸ ਕੋਲ ਨੇ। ਇੱਕ ਭੈਣ ਹੋਣੀ ਆ, ਉਹਨਾਂ ਦੀ ਇੱਕ ਸਾਲ ਖਾਲਸਾ ਜੀ ਹਰ ਹਫ਼ਤੇ, ਇੱਕ ਸਾਲ ਡੇਢ ਸਾਲ ਦੇ ਕਰੀਬ ਹੋ ਹੀ ਚੱਲਾ, ਹਰ ਹਫ਼ਤੇ ਉਹਨਾਂ ਦੀ ਅਰਦਾਸ ਹੁੰਦੀ ਹੈ। ਹਾਲੇ ਤੱਕ ਉਹਨਾਂ ਦਾ ਕਾਰਜ ਨਹੀਂ ਹੋਇਆ ਤੇ ਮਹਾਰਾਜ ਨੇ ਹੁਣ ਦਇਆ ਕੀਤੀ ਆ ਤੇ ਕਿਰਪਾ ਹੋਣ ਡਈ ਆ, ਰਾਹ ਪੈ ਗਏ ਨੇ। ਉਹ ਵੀ ਆਪ ਜੀ ਨੂੰ ਹੱਡ ਬੀਤੀ ਉਹਨਾਂ ਦੀ ਸੁਣਾਊਂਗਾ ਜਦੋਂ ਪੂਰਾ ਕਾਰਜ ਸਫਲਾ ਹੋ ਗਿਆ। ਸੋ ਇਸ ਕਰਕੇ ਗੁਰਮੁਖੋ ਕਰਾਉਂਦੇ ਰਹਿਣਾ ਚਾਹੀਦਾ। ਉਹ ਤੇ ਰਸਤਾਂ ਗੁਰਸਿੱਖਾਂ ਦੇ ਮੂੰਹ ਪੈਂਦੀਆਂ ਹਨ ਤੇ ਉਹਦੇ ਨਾਲ ਕਿੰਨੀਆਂ ਅਸੀਸਾਂ, ਕਿੰਨੇ ਪੁੰਨ ਸਾਡੇ ਬਣਦੇ ਹਨ, ਭਲਾ ਕਰਦੇ ਰਹਿਣਾ ਚਾਹੀਦਾ ਹੈ। ਹੁਣ ਜਿਹੜੀ ਬੇਨਤੀ ਕੀਤੀ ਸੀ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ ਵਾਸਤੇ ਵੀ ਅਸੀਂ ਜਿਹੜੇ ਬਦਾਮ ਨੇ ਉਹ ਚੜ੍ਹਾਉਣੇ ਨੇ ਜਾਂ ਕੋਈ ਸੇਵਾ ਕਰਨੀ ਚਾਹੁੰਦਾ ਜ਼ਰੂਰ ਦੱਸਿਓ। ਤੇ ਉਹ ਖਾਲਸਾ ਜੀ ਵੇਖੋ ਕਿੱਡੀ ਵੱਡੀ ਖੇਡ ਹੈ, ਉਹ ਕਿੰਨੀ ਸੰਗਤ ਨੇ ਉੱਥੇ ਸ਼ਰਦਾਈ ਛਕਣੀ, ਕਿੰਨਿਆਂ ਦਾ ਉਹ ਲੰਗਰ ਹੈ, ਅਸਲ ਲੰਗਰ ਗੁਰੂ ਘਰ ਦਾ। ਜਦੋਂ ਖਾਲਸਾ ਜੀ ਪੁਰਾਤਨ ਸਮਿਆਂ ਵਿੱਚ ਸੰਗਤਾਂ ਆਉਂਦੀਆਂ ਸੀ ਮਹਾਰਾਜ ਦੇ ਦਰਬਾਰ ਦੇ ਬਾਹਰ, ਅਨੰਦਪੁਰ ਸਾਹਿਬ ਦੇ ਬਾਹਰ ਹੀ ਖਾਲਸਾ ਜੀ ਸ਼ਰਦਾਈਆਂ ਦੇ ਮੇਲੇ ਸਨ, ਲੰਗਰ ਹੁੰਦੇ ਸੀ ਆਉਂਦੇ ਜਾਂਦੇ ਰਾਹੀ। ਉਦੋਂ ਖਾਲਸਾ ਜੀ ਸ਼ਰਦਾਈਆਂ ਛਕਦੇ, ਸੰਗਤਾਂ ਆ ਕੇ ਸ਼ਰਦਾਈਆਂ ਛਕਦੀਆਂ, ਨਾਲੇ ਆਨੰਦ ਖੇੜੇ ਵਿੱਚ ਹੋ ਜਾਂਦੀਆਂ। ਸੋ ਐਸੀ ਮਹਾਰਾਜ ਦੇ ਦਰਬਾਰ ਦੀ ਮਹਿਮਾ ਸੀ। ਉਹ ਦਰਬਾਰ ਖਾਲਸਾ ਜੀ ਜਦੋਂ ਤੋਂ ਮਸ਼ੀਨਰੀ ਲਾਣੇ ਆ ਗਏ, ਇਹਨਾਂ ਨੇ ਖਾਲਸਾ ਜੀ ਹਰ ਇੱਕ ਚੀਜ਼ ਦੇ ਉੱਤੇ ਤਰਕ ਪੈਦਾ ਕਰ ਦਿੱਤਾ। ਜਿਵੇਂ ਹੁਣ ਦਾਸ ਬੇਨਤੀ ਕਰੇ, ਜਿਹੜਾ ਖਾਲਸਾ ਜੀ ਆ ਜਥੇਦਾਰ ਸਾਹਿਬ ਆ ਗੜਗੱਜ ਸਾਹਿਬ ਕਹਿ ਰਹੇ ਆ, ਕੱਲ੍ਹ ਪਰਸੋਂ ਦੀ ਆ ਰਹੀ ਆ ਕਿ ਦਰਬਾਰ ਉੱਥੇ ਅਨੰਦਪੁਰ ਸਾਹਿਬ ਹੋਲਾ ਮਹੱਲਾ ਨਹੀਂ ਕਿਸੇ ਨੂੰ, ਇਹ ਹੋਲੇ ਤੇ ਰੰਗ ਨਹੀਂ ਜੀ ਕਿਸੇ ਨੂੰ ਪਾਉਣ ਦੇਣਾ, ਰੰਗ ਤੇ ਸਖਨ ਮਨਾਹੀ ਆ ਜੀ, ਇਹ ਹੋਲਾ ਕਾਹਦਾ, ਇਹ ਤੇ ਹੋਲੀ ਹੋ ਗਈ, ਇਹ ਰੰਗ ਦਾ ਇੱਦਾਂ ਜੀ, ਰੰਗ ਦਾ ਉੱਦਾਂ ਜੀ। ਇਹ ਖਾਲਸਾ ਜੀ ਮਸ਼ੀਨਰੀ ਮੱਤ ਵਾਲੇ ਬੰਦੇ ਹਨ। ਮਹਾਰਾਜ ਦੇ ਇਤਿਹਾਸ ਵਿੱਚ ਬਚਨ ਆਉਂਦੇ ਹਨ ਕਿ ਕਲਗੀਧਰ ਮਹਾਰਾਜ ਨੇ ਜਦੋਂ ਖਾਲਸਾ ਜੀ ਹੋਲਾ ਮਹੱਲਾ ਖੇਡਿਆ ਨਾ, ਸਿੱਖਾਂ ਨੇ ਮਹੱਲਾ ਕੱਢਿਆ, ਹੱਲਾ ਕੀਤਾ, ਸਤਿਗੁਰੂ ਜੀ ਮਹਾਰਾਜ ਕਲਗੀਧਰ ਪਾਤਸ਼ਾਹ ਜੀਆਂ ਨੇ ਗੁਲਾਲ ਮੰਗਾਇਆ ਤੇ ਮਹਾਰਾਜ ਨੇ ਪਹਿਲੀ ਮੁੱਠ ਗੁਲਾਲ ਦੀ ਭਰ ਕੇ ਭਾਈ ਸਾਹਿਬ ਭਾਈ ਦਇਆ ਸਿੰਘ ਸਾਹਿਬ ਜੀ ਉੱਤੇ ਸਿੱਟੀ ਤੇ ਖਾਲਸਾ ਜੀ ਹੋਰ ਸਿੱਖਾਂ ਉੱਤੇ ਸਿੱਟੀ। ਫਿਰ ਭਾਈ ਦਇਆ ਸਿੰਘ ਸਾਹਿਬ ਜੀ ਨੇ ਉਹ ਮੁੱਠ ਭਰ ਕੇ ਕਲਗੀਧਰ ਸਵਾਮੀ ਜੀ ਮਹਾਰਾਜ ਉੱਤੇ ਸਿੱਟੀ। ਇਹ ਇਤਿਹਾਸ ਕਹਿੰਦਾ ਹੈ ਕਿ ਕਲਗੀਧਰ ਮਹਾਰਾਜ ਨੇ ਆਪਣੇ ਸਿੱਖਾਂ ਦੇ ਉੱਤੇ ਕੇਸਰ ਛਿੜਕਾ ਦਿੱਤਾ, ਗੁਲਾਲ ਛਿੜਕਾ ਦਿੱਤਾ, ਮਹਾਰਾਜ ਨੇ ਖੁਸ਼ੇ ਕੀਤੇ, ਆਪਣੇ ਪੰਥ ਨੂੰ ਮਹਾਰਾਜ ਨੇ ਖੁਸ਼ੀਆਂ ਵਡਿਆਈਆਂ ਬਖਸ਼ੀਆਂ। ਫਿਰ ਸਤਿਗੁਰਾਂ ਨੇ ਬਚਨ ਆਖਿਆ ਕਿ ਹੋਰਾਂ ਦੀ ਹੋਲੀ ਹੈ ਤੇ ਸਾਡਾ ਹੋਲਾ ਹੈ। ਹੋਲਾ ਕਿਉਂ ਹੈ? ਕਿਉਂਕਿ ਇੱਥੇ ਸ਼ਸਤਰਾਂ ਦੀ ਖੇਡ ਖੇਡੀ ਜਾਂਦੀ, ਘੋੜੇ ਦੌੜਾਏ ਜਾਂਦੇ ਆ, ਨੇਜੇਬਾਜ਼ੀ ਨਾਲ ਖਾਲਸਾ ਜੀ ਕਿੱਲੇ ਪੁੱਟੇ ਜਾਂਦੇ ਆ। ਸੋ ਇਹ ਚੀਜ਼ ਜ਼ੋਰ ਵਿਖਾਏ ਜਾਂਦੇ ਆ, ਪਰ ਮਹਾਰਾਜ ਨੇ ਗੁਲਾਲ ਵੀ ਸੁੱਟਣਾ ਕੀਤਾ। ਤੇ ਇਹ ਕਹਿੰਦੇ ਆ ਜੀ ਬੰਦ ਹੋਣਾ ਚਾਹੀਦਾ ਜੀ ਸਭ ਕੁਝ, ਆਹ ਕਰ ਦੋ। ਖਾਲਸਾ ਜੀ ਪਹਿਲਾਂ ਹੀ ਇਹਨਾਂ ਨੇ ਬੇੜਾ ਗਰਕ ਕਰ ਦਿੱਤਾ। ਧੰਨ ਕਲਗੀਧਰ ਸਵਾਮੀ ਜੀ ਮਹਾਰਾਜ ਦੀ ਬਾਣੀ ਦਸਮ ਬਾਣੀ ਉੱਥੋਂ ਚੁਕਾ ਦਿੱਤੀ, ਕਿਤੇ ਮਹਾਰਾਜ ਦਾ ਪ੍ਰਕਾਸ਼ ਨਹੀਂ ਰਹਿਣ ਦਿੱਤਾ, ਕਿਸੇ ਨੂੰ ਖਾਲਸਾ ਜੀ ਮੱਤ ਨਹੀਂ ਦਿੰਦੇ, ਕਿਸੇ ਅੱਗੇ ਬੋਲਦੇ ਨਹੀਂ। ਉੱਦਾਂ ਕਹਿੰਦੇ ਆ ਮਸ਼ੀਨਰੀ ਕਿੰਨੇ ਲਾਣੇ ਹਨ ਖਾਲਸਾ ਜੀ, ਜਿਨ੍ਹਾਂ ਨੂੰ ਸੰਗਤਾਂ ਅੱਜ ਵੀ ਸੱਦੀ ਜਾਂਦੀਆਂ। ਦੁਆਬੇ ਮਾਲਵੇ ਵਾਲੇ ਅੱਜ ਵੀ ਖਾਲਸਾ ਜੀ ਉਹ ਸਰਬਜੀਤ ਸਿੰਘ ਧੂੰਦੇ ਨੂੰ ਸੱਦਦੀਆਂ, ਅਹੇ ਜੀ ਇਹ ਸੱਚ ਬੋਲਦਾ। ਉਹ ਭਲਿਓ ਸੱਚ ਨਹੀਂ ਜੇ ਬੋਲਦਾ, ਉਹ ਤੇ ਮਸ਼ੀਨਰੀ ਹੈ, ਉਹ ਤੇ ਮਹਾਰਾਜ ਦੀ ਬਾਣੀ ਤੇ ਤਰਕ ਕਰਦਾ।
ਤਰਕੀ ਬੰਦਾ ਹੈ। ਚੰਗਿਆਂ ਨੂੰ ਕੋਈ ਸੱਦਣੋਂ ਰਿਹਾ ਜਾਂ ਸੱਦਦਾ ਕੌਣ ਹੈ? ਅਸੀਂ ਸੱਦਦੇ ਹਾਂ ਇਹੋ ਜਿਹੇ ਬੰਦਿਆਂ ਨੂੰ। ਤੇ ਖਾਲਸਾ ਜੀ ਵੇਖੋ ਨਵੀਂ ਦੁਬਿਧਾ ਪਾਤੀ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ। ਕਿਸੇ ਦੇ ਉੱਤੇ ਰੰਗ ਸਿੱਟਣ ਦੇ ਨਾਲ ਅਸੀਂ ਬਾਹਮਣ ਥੋੜ੍ਹਾ ਬਣ ਜਾਂਦੇ ਹਾਂ, ਭਈਏ ਥੋੜ੍ਹਾ ਬਣ ਜਾਂਦੇ ਹਾਂ। ਅਸੀਂ ਵੀ ਇਸ ਧਰਤੀ ਦੇ ਹਿੱਸਾ ਆ। ਮਹਾਰਾਜ ਨੇ ਸਾਨੂੰ ਵੀ ਸਭ ਕੁਝ ਬਖਸ਼ਿਆ, ਪਰ ਸਾਨੂੰ ਨਿਆਰੇ ਜਿਹੇ ਰਹਿਣ ਦਾ ਹੁਕਮ ਮਹਾਰਾਜ ਨੇ ਕੀਤਾ, ਬਾਣੀ ਬਾਣੇ ਦੇ ਧਾਰਨੀ ਰਹਿਣ ਦਾ ਹੁਕਮ ਕੀਤਾ, ਮਰਿਆਦਾ ਵਿੱਚ ਰਹਿਣ ਦਾ ਹੁਕਮ ਕੀਤਾ। ਧੀਆਂ ਭੈਣਾਂ ਤੇ ਰੰਗ ਸਿੱਟਣ ਨੂੰ ਨਹੀਂ ਆਖਿਆ, ਪਰ ਸਿੱਖ ਸਿੱਖ ਖੇਡ ਸਕਦੇ ਹਨ। ਮਹਾਰਾਜ ਕਿਰਪਾ ਕਰਨ, ਸਾਨੂੰ ਮੱਤ ਸੁਮੱਤ ਬਖਸ਼ਣ, ਸਾਰਿਆਂ ਨੂੰ ਚੜ੍ਹਦੀ ਕਲਾ ਗੁਰੂ ਗਰੀਬ ਨਵਾਜ ਅੰਤਰਜਾਮੀ ਬਖਸ਼ਣ ਮਹਾਰਾਜ, ਕਿਉਂਕਿ ਸਤਿਗੁਰਾਂ ਤੋਂ ਬਿਨਾਂ ਹੋਰ ਖਾਲਸਾ ਜੀ ਕੋਈ ਵੀ ਸਾਡਾ ਰਾਖਾ ਨਹੀਂ, ਸਾਨੂੰ ਰੱਖਣ ਵਾਲਾ ਨਹੀਂ, ਸਾਡਾ ਸਹਾਇਕ ਨਹੀਂ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।